ਵੱਡੇ ਮੇਰੇ ਸਾਹਿਬਾ, ਵੱਡੇ ਮੇਰੇ ਸਾਹਿਬਾ।
ਮੈਂ ਇਹ ਪਰਿਵਾਰ ਨੂੰ ਤੇ ਸਾਡੀ ਕਿਸਾਨ ਯੂਨੀਅਨ ਫਤਿਹ ਪੰਜਾਬ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਤੁਧ ਨੂੰ ਸਭ ਤੇ ਆਈ, ਸਭ ਲੱਗੇ ਤੇਰੀ ਬਾਈ।
ਗੁਰਵਿੰਦਰ ਸਿੰਘ ਜੀ ਪਰਮਾਰ ਟਰਾਂਸ ਕੰਪਨੀ ਜਿਹੜੀ ਹੈ, ਇਹ ਬਹੁਤ ਹੀ ਵੱਡਾ ਕਾਰੀਅਰ ਕਰ ਰਿਹਾ ਹੈ।
ਮਨ ਮਾਹੀ ਮਨ ਮਾਹੀ ਮੇਰੇ ਗੋਵਿੰਦਾ। ਵਾਹਿਗੁਰੂ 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 ਵਾਹਿਗੁਰੂ।
ਅੱਜ ਦੇ ਦਿਨ ਦਸਵੇਂ ਪਾਤਸ਼ਾਹ ਨੇ ਖਰਖਾਣੇ ਦੀ ਢਾਬ ਤੇ ਟੁੱਟੀ ਗੰਢੀ ਸੀ ਤੇ ਉਸ ਦਿਨ ਤੇ ਪ੍ਰਵਾਨ ਇਹ ਟਰਾਂਸਪੋਰਟ ਤੇ ਸਾਰੇ ਵੀਰ ਰਲ ਕੇ ਇਹ ਦਿਨ ਨੂੰ ਮਨਾਉਂਦੇ ਆ।
ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ।
ਗੁਰਵਿੰਦਰ ਸਿੰਘ ਜੀ ਪਰਮਾਰ ਟਰਾਂਸ ਕੰਪਨੀ ਜਿਹੜੀ ਹੈ, ਇਹ ਬਹੁਤ ਹੀ ਵੱਡਾ ਕਾਰੀਅਰ ਕਰ ਰਿਹਾ ਹੈ। ਮੈਂ ਜਿਹਨੇ ਇਸ ਗੱਲ ਦੀ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਹਰ ਸਾਲ ਉਹ ਬਹੁਤ ਵੱਡਾ ਲੰਗਰ, ਇਲਾਕੇ ਦੇ ਵਿੱਚ ਇੰਨਾ ਵੱਡਾ ਲੰਗਰ ਨਹੀਂ ਲੱਗਦਾ ਜਿੰਨਾ ਉਹ ਲਾ ਰਹੇ ਹੈਗੇ ਆ।
ਜਿਨੀ ਨਾਮ ਤੇ ਆਇਆ, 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 ਜਿਨੀ ਨਾਮ ਤੇ ਆਇਆ। ਗਏ ਮਸਕਤ ਘਾਲ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਕਰਦੇ ਸੇਵਕ ਸਰਗਵਾਸੀ ਸਰਦਾਰ ਪੂਰਨ ਸਿੰਘ ਜੀ ਪਰਮਾਰ ਤਥਾ ਸਾਰਾ ਹੀ ਸਮੂਹ ਪਰਿਵਾਰ ਵੱਡੇ ਛੋਟੇ ਇਕੱਤਰਤਾ ਹੋ ਕੇ ਪਾਤਸ਼ਾਹ ਜੀ ਪਰਸੋਂ ਰੋਜ਼ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਜਾਪ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਾਰੰਭ ਕਰਵਾਏ। ਅੰਮ੍ਰਿਤ ਵੇਲੇ ਭੋਗ ਪਾਏ ਗਿਆ। ਸੋ ਖੁੱਲੇ ਪੰਡਾਲਾਂ ਦੇ ਵਿੱਚ ਇਲਾਹੀ ਗੁਰਬਾਣੀ ਦੇ ਸ਼ਬਦ ਕੀਰਤਨ, ਆਰਤੀ ਆਰਤੀ ਦੇ ਸ਼ਬਦ ਕੀਰਤਨ ਹੋਏ। ਪਾਤਸ਼ਾਹ ਜੀ ਕਿਰਪਾ ਕਰਨੀ, ਗੁਰਬਾਣੀ ਜਾਪ ਕਰਦੇ ਆਂ, ਸ਼ਬਦ ਕੀਰਤਨ ਕਰਦੇ ਆਂ, ਪਰਿਵਾਰ ਤੋਂ ਸੰਗਤਾਂ ਤੋਂ ਸੇਵਾ ਸੰਗਤਾਂ ਹਾਜ਼ਰੀ ਭਰਦੇ ਆਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਅਣਜਾਣ ਸੇਵਕ ਜਾਣ ਕੇ ਮੁਆਫ ਕਰਨਾ ਜੀ। ਅੱਗੇ ਤੋਂ ਸੁੱਧ ਸਪਸ਼ਟ ਗੁਰਬਾਣੀ ਜਾਪ ਸੇਵਾ ਸਿਮਰਨ ਕਰਨ ਦੇ ਬਲ ਤੇ ਉਦਮ ਚਾਉ ਬਖਸ਼ਿਸ਼ ਕਰਨੇ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ, ਵਿਚਾਰਨ ਦਾ ਭਾਵ, ਕੀਰਤਨ ਦਾ ਭਾਵ ਸਮੂਹ ਪਰਿਵਾਰ ਸੰਗਤਾਂ ਦੇ ਬੱਚਿਆਂ ਦੇ ਹਿਰਦਿਆਂ ਤੇ ਵਸਾਉਣਾ ਜੀ। ਪਰਿਵਾਰ ਦੀਆਂ ਗੁਰਮਤਿ ਅਨੁਸਾਰ ਮਨੋਕਾਮਨਾ ਭਾਵਨਾ ਪੂਰਨ ਕਰਨੀਆਂ, ਚੜ੍ਹਦੀਆਂ ਕਲਾ ਵਾਲੇ ਜੀਵਨ, ਦੁੱਖਾਂ ਕਲੇਸ਼ਾਂ ਦੇ ਨਾਲ ਸੁੱਖਾਂ ਦੇ ਪ੍ਰਵੇਸ਼, ਦੇਸਾਂ ਪ੍ਰਦੇਸਾਂ 'ਚ ਪਾਤਸ਼ਾਹ ਜੀ ਬੱਚਿਆਂ ਦੀ ਰੱਖਿਆ ਕਰਨੀ, ਤਰੱਕੀਆਂ ਬਖਸ਼ਿਸ਼ ਕਰਨੀਆਂ, ਘਰ ਵਿੱਚ ਪ੍ਰੇਮਾ ਭਗਤੀ ਬਖਸ਼ਿਸ਼ ਕਰਨੀ, ਕਾਰੋਬਾਰਾਂ 'ਚ ਵਾਧੇ ਕਰਨੇ, ਸੇਵਕਾਂ ਦੀਆਂ ਗੁਰਮਤਿ ਅਨੁਸਾਰ ਚਰਨਾਂ ਕਮਲਾਂ ਦੇ ਵਿੱਚ ਪ੍ਰਵਾਨ ਕਰਨੀਆਂ। ਪਾਤਸ਼ਾਹ ਜੀ ਅਰਦਾਸ ਬੇਨਤੀਆਂ ਪ੍ਰਵਾਨ ਕਰਨੀਆਂ। ਸ਼ੁਕਰਾਨਾ ਕਰਦੇ ਹੋਏ ਸੇਵਕ ਪਰਿਵਾਰ ਵੱਲੋਂ ਪਾਤਸ਼ਾਹ ਜੀ ਸੁੰਦਰ ਰੁਮਾਲੇ ਗ੍ਰੰਥੀ ਸਿੰਘਾਂ ਵਾਸਤੇ ਬਸਤਰ ਸਿਰਪਾਉ ਮਾਇਆ ਹਾਜ਼ਰ ਹੋਈ।
ਬਾਣੀ ਸੰਤ ਸਾਜਨ ਭਏ ਪਰਸੇ ਪੂਰੇ ਗੁਰ ਤੇ ਜਾਣੇ। ਸੁਣਦੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸਲੋ।
ਵਾਹਿਗੁਰੂ ਨਾਮ ਜਗਾ ਜਗੈ ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ, ਜੋ ਸ਼ਰਧਾ ਕਰ ਸੇਵ ਦੇ ਵਾਹਿਗੁਰੂ ਪਾਰੇ ਉਤਾਰਨ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਜਪੋ ਜੀ। ਵਾਹਿਗੁਰੂ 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 ਵਾਹਿਗੁਰੂ।